ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਮਹੱਤਵਪੂਰਨ ਟੌਪਿਕ ਹੈ, Canada ਰਿਫਿਊਜ਼ਲ ਬਹੁਤ ਆ ਰਹੇ ਨੇ ਪਿਛਲੇ ਦਿਨਾਂ ਤੋਂ, ਪਰ ਨਵੇਂ ਵਿਦਿਆਰਥੀਆਂ ਦਾ ਰੁਝਾਨ ਜਿਹੜਾ ਘਟਿਆ ਸੀ ਉਹ ਕਦੋਂ ਤੋਂ ਵਧੇਗਾ? ਵਿਦਿਆਰਥੀ ਕਿਸ ਦਿਨ ਦਾ ਇੰਤਜ਼ਾਰ ਕਰ ਰਹੇ ਨੇ? ਕੀ Canada ਦੀ ਸਰਕਾਰ ਬਦਲਣ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਅਪਲਾਈ ਕਰਨਾ ਚਾਹੀਦਾ ਹੈ? ਇਹ ਵੀ ਬਹੁਤ ਮਹੱਤਵਪੂਰਨ ਟੌਪਿਕ ਹੈ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਹੁਣ ਇੱਕ ਤਾਂ ਰਿਫਿਊਜ਼ਲ ਹੈ, ਇੱਕ ਤਾਂ ਆਹ ਟੌਪਿਕ ਹੈ, ਦੂਸਰਾ ਕੀ ਸਟੂਡੈਂਟ ਸਰਕਾਰ ਬਦਲਣ ਤੋਂ ਬਾਅਦ ਹੀ Canada ਲਈ ਅਪਲਾਈ ਕਰਨ? ਕਿਉਂਕਿ ਜਿਹੜੇ ਸਟੂਡੈਂਟਸ ਨੇ Canada ਜਾਣਾ ਹੈ, ਜਿਨ੍ਹਾਂ ਦੇ ਥਾਟ ਪ੍ਰੋਸੈਸ ਦੇ ਵਿੱਚ Canada ਦੀ ਐਜੂਕੇਸ਼ਨ ਹੈ, ਉਹ ਨਾ ਆਸਟ੍ਰੇਲੀਆ ਲਈ ਹੁੰਗਾਰਾ ਭਰ ਰਹੇ ਨੇ ਨਾ ਯੂ ਐਸ ਏ ਲਈ। ਤੇ Canada ਵਿਦਿਆਰਥੀ ਕਿੰਨਾ ਸਮਾਂ ਇੰਤਜ਼ਾਰ ਕਰਨ ਫਾਈਲ ਲੌਜ ਤੋਂ ਪਹਿਲਾਂ ਅਗਲੇ ਇਨਟੇਕਸ ਦੇ ਲਈ?
ਤੇ ਬਿਲਕੁਲ ਸਰ, ਸੱਚੀ ਸਹੀ ਗੱਲ ਹੈਗੀ ਆ, ਤੇ ਮੈਂ ਬੱਚਿਆਂ ਨਾਲ ਜਾਂ ਬੱਚਿਆਂ ਦੇ ਪੇਰੈਂਟਸ ਨਾਲ ਇਸ ਵੇਲੇ ਪੂਰਾ ਸਟੈਂਡ ਲੈਣ ਨੂੰ ਤਿਆਰ ਆ। ਜੇ ਉਹਨਾਂ ਦੇ ਮਨ 'ਚ ਕਿਤੇ ਡਰ ਆ ਨਾ, ਤੇ ਕਿਤੇ ਨਾ ਕਿਤੇ ਉਹ ਜਾਇਜ਼ ਆ, ਉਹਨੂੰ ਮੈਂ ਨਜਾਇਜ਼ ਨਹੀਂ ਕਹੂੰਗਾ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਉਮਰ ਦੀ ਕਮਾਈ ਲਾ ਦੇਣੀ ਆ। ਕਹਿਣਾ ਸੌਖਾ ਵਾ ਕਿ ਇਹ ਪੱਚੀ ਤੀਹ ਲੱਖ ਰੁਪਏ ਲੱਗਦਾ ਜੀ ਆਪਣੇ ਧੀ ਪੁੱਤ ਨੂੰ ਭੇਜਣ ਨੂੰ, ਤੇ ਪਰ ਪੱਚੀ ਤੀਹ ਲੱਖ ਨਾ ਸਾਰੀ ਸਾਰੀ ਉਮਰ ਦੇ ਵਿੱਚ ਜਦ ਜੁੜਦਾ ਤੇ ਉਹ ਇੱਕ ਵਾਰੀ ਲਾ ਦੇਣਾ। ਸਰ, ਹਾਲ ਦੇਖੋ ਆ ਯੂ ਐਸ ਏ ਦਾ ਵੀ ਕੀ ਹੋਇਆ, ਪਰ ਮੈਂ ਨੈਗੇਟਿਵ ਨਹੀਂ ਬਣਾ ਰਿਹਾ, ਪਰ ਯੂ ਐਸ ਏ ਦੇ ਹਾਲ ਤੋਂ ਬਚਣ ਦਾ ਇੱਕੋ ਹੀ ਤਰੀਕਾ ਵਾ, ਸਹੀ ਤਰੀਕੇ ਨਾਲ। ਜੇ ਇੱਥੇ ਤੁਹਾਡੇ ਪੈਸੇ ਲੱਗਦੇ ਆ, ਉਹ ਤੁਹਾਡੇ ਧੀ ਪੁੱਤ ਤੇ ਲੱਗਦੇ ਆ, ਉਹਨਾਂ ਦੀ ਪੜ੍ਹਾਈ ਤੇ ਲੱਗਦੇ ਆ, ਉਹਨਾਂ ਨੂੰ ਉੱਥੇ ਡਿਪਲੋਮੇ ਡਿਗਰੀਆਂ ਮਿਲਣੀਆਂ ਹੈਗੀਆਂ, ਤੁਹਾਡੇ ਸਿਕਿਉਰਿਟੀ ਦੇ ਪੈਸੇ ਤੁਹਾਨੂੰ ਉੱਥੇ ਰਹਿਣ ਦੇ ਤੁਹਾਨੂੰ ਵਾਪਸ ਮਿਲਣੇ ਆ। ਸੋ ਇਹ ਰਸਤੇ ਚੁਣੋ, ਉਹ ਰਸਤੇ ਭੁੱਲ ਕੇ ਵੀ ਨਾ ਚੁਣੋ। ਉਹ ਤੋਂ ਨਾ ਵਧੀਆ ਤਾਂ ਇੰਡੀਆ ਦੇ ਵਿੱਚ ਰਹਿ ਲਓ, ਕੁਛ ਕਰ ਲਓ, ਥੋੜ੍ਹਾ ਖਾ ਲਓ ਵਧੀਆ, ਮਤਲਬ ਕਿ ਅੱਗੇ ਆਉਣ ਵਾਲਾ ਕੱਲ੍ਹ ਵਧੀਆ ਹੋ ਜਾਊਗਾ, ਪਰ ਉਹ ਜੁਗਾੜ ਵਾਲੇ ਰਸਤੇ 'ਚ ਨਾ ਚਲੋ। ਦੂਜੀ ਗੱਲ ਜਿਹੜਾ ਹੈਗਾ ਸਰ, ਕਦੋਂ ਅਪਲਾਈ ਕਰਨਾ ਚਾਹੀਦਾ? ਮੈਂ ਤਾਂ ਕਹਿੰਦਾ ਸਰ, ਮੇਰਾ ਇਹ ਹਮੇਸ਼ਾ ਤੋਂ ਇਹ ਮੰਨਣਾ ਵਾ ਕਿ ਜਿੰਨਾ ਰਸ਼ ਘੱਟ ਹੋਵੇ, ਜਦੋਂ ਸਾਰੇ ਸੋਚਦੇ ਹੋਣ, ਉਹੀ ਸਭ ਤੋਂ ਵਧੀਆ ਸਮਾਂ ਹੁੰਦਾ ਜਿਹੜਾ ਕਿ ਅਪਲਾਈ ਕਰਨ ਦਾ। ਬਟ ਹਾਂ, ਨਾਲ ਦੀ ਨਾਲ ਇਹ ਵੀ ਗੱਲ ਜਿਹੜੀ ਕਿ ਸੱਚਾਈ ਆ, ਜਿਹਨੂੰ ਮੈਂ ਬਿਲਕੁਲ ਵੀ ਨਹੀਂ ਕਹੂੰਗਾ ਕਿ ਉਹ ਨਹੀਂ ਗਲਤ ਹੈਗੀ ਆ, Canada ਨੇ ਨਾ ਰਿਫਿਊਜ਼ਲ ਬੜੀ ਦੇ ਦਿੱਤੀ ਹਾਂ, ਇਹ ਸੱਚਾਈ ਹੈ ਸਰ, ਰਿਫਿਊਜ਼ਲ ਬੜੀ ਦੇ ਦਿੱਤੀ।
ਜੀ।
ਪਰ ਹਾਂ, ਇਹ ਵੀ ਸੋਚ ਕੇ ਚੱਲੋ ਕਿ ਰਿਫਿਊਜ਼ਲ ਦਾ ਮਤਲਬ ਇਹ ਥੋੜ੍ਹਾ ਕਿ ਦੁਬਾਰਾ visa ਨਹੀਂ ਆਉਣਾ। Canada visa ਦਿੰਦਾ ਰਿਫਿਊਜ਼ਲ ਤੋਂ ਬਾਅਦ, ਹਮੇਸ਼ਾ ਦਿੰਦਾ ਵਾ, ਕਿਉਂਕਿ Canada ਨੇ ਨਾ ਇਸ ਵੇਲੇ ਆਪਣੀਆਂ ਸਖਤੀ ਕਰਤੀ, ਰੂਲਸ ਐਂਡ ਰੈਗੂਲੇਸ਼ਨ ਬਹੁਤ ਟਾਈਟ ਕਰਤੇ ਆ, ਬਹੁਤ ਬਰੀਕੀ ਦੇ ਵਿੱਚ ਜਾਣਾ ਸ਼ੁਰੂ ਕਰਤਾ। ਸੋ ਮੈਂ ਹਰ ਬੱਚੇ ਨੂੰ ਕਹੂੰਗਾ, ਪੇਰੈਂਟਸ ਨੂੰ ਵੀ ਕਹੂੰਗਾ, ਏਜੰਟ ਦੀ ਚੋਣ ਤੁਹਾਡੀ ਬਹੁਤ ਜ਼ਿਆਦਾ ਜ਼ਰੂਰੀ ਆ। ਹਾਂ, visa ਏਜੰਟ ਦੇ ਹੱਥ ਨਹੀਂ, ਮੇਰੇ ਕੋਲ ਵੀ ਆਊਗਾ, ਕੋਈ ਗਾਰੰਟੀ ਨਹੀਂ ਮੈਂ ਦਿੰਦਾ, ਬਟ ਹਾਂ, ਆਪਣੇ ਵੱਲੋਂ ਮਿਹਨਤ ਦੀ ਗਾਰੰਟੀ ਜ਼ਰੂਰ ਦਵਾਂਗਾ ਜੋ ਕਿ ਦੇ ਰਹੇ ਆ ਇਸ ਵੇਲੇ। ਮੈਂ ਵੀ ਆਪਣੀ ਪਰਸਨਲ ਟਾਈਮਿੰਗ ਆਫਿਸ ਵਧਾਈ ਆ, ਕਿਉਂਕਿ ਚਾਹੇ ਜਿੰਨੇ ਕੇਸਿਸ ਆ ਉਹਨਾਂ 'ਚ ਆਪ ਪ੍ਰੋਪਰ ਇਨਵੋਲਵਮੈਂਟ, ਆਪਣੇ ਵੱਲੋਂ ਪੂਰਾ ਵਾਹ ਲਾ ਕੇ ਇਮਾਨਦਾਰੀ ਨਾਲ ਕਿ ਹਾਂ ਵੀ ਕਿ ਮੈਕਸੀਮਮ ਜਿਹੜੇ ਕਿ ਰਿਜ਼ਲਟ ਨੂੰ ਅਸੀਂ ਪੋਜ਼ੀਟਿਵ ਜ਼ਰੂਰ ਦੇਖੀਏ, ਕਿਉਂਕਿ ਜਿੰਨੀਆਂ ਮਰਜ਼ੀ ਅਸੀਂ ਅਸੀਂ ਚੰਗੀਆਂ ਗੱਲਾਂ ਕਰ ਲਏ, ਐਂਡ ਆਫ ਦਾ ਡੇ ਨਾ visa ਹੀ ਸਾਨੂੰ ਜਿਹੜਾ ਚੰਗਾ ਬਣਾਉਂਦਾ ਜੀ। ਮੈਂ ਤਾਂ ਸਿੱਧੀ ਗੱਲ ਦੱਸਾਂ, ਬਾਕੀ ਤਾਂ ਗੱਲਾਂ ਹੀ ਆ ਜੀ, ਗੱਲਾਂ ਨਾਲ ਨਹੀਂ, ਅਗਲੇ ਕਹਿੰਦੇ ਰਿਜ਼ਲਟ ਪੋਜ਼ੀਟਿਵ ਵੀ ਚਾਹੀਦਾ। ਸੋ ਰਿਜ਼ਲਟ ਪੋਜ਼ੀਟਿਵ ਆਏਗਾ ਸਿਰਫ ਤੇ ਸਿਰਫ ਤੁਹਾਡੇ ਡਾਕੂਮੈਂਟਸ ਨੂੰ, ਸਹੀ ਕੋਰਸ ਨੂੰ। ਇਸ ਵੇਲੇ ਫਾਈਨੈਂਸ਼ੀਅਲਸ ਨੂੰ ਬਹੁਤ ਵੱਡੀ ਤਵੱਜੋ ਦਿੱਤੀ ਜਾਂਦੀ ਆ। ਬਿਨਾਂ GIC ਤੋਂ ਮੈਂ ਤਾਂ ਕਹੂੰਗਾ ਜੇ ਆਪਾਂ ਕੇਸ ਅਪਲਾਈ ਕਰਦੇ ਹਾਂ ਤੇ ਬਹੁਤ ਵੱਡੀ, ਮੈਂ ਤਾਂ ਕਹੂੰਗਾ ਸਾਡੀ ਬੇਵਕੂਫੀ ਹੋਊਗੀ ਜੇ ਅਸੀਂ ਅਪਲਾਈ ਕਰਦੇ ਹਾਂ ਬਿਨਾਂ GIC ਤੋਂ, ਨਹੀਂ ਕਰਨਾ ਚਾਹੀਦਾ ਮੈਂ ਤਾਂ ਕਹੂੰਗਾ। ਸੋ ਸਾਰੇ ਰਿਕੁਆਇਰਮੈਂਟ, ਚਾਹੇ non sds ਹੈ ਜਿੱਥੇ ਰਿਕੁਆਇਰਮੈਂਟ ਨਹੀਂ ਆ। ਤੇ ਅੱਜ ਮੈਂ ਇੱਕ ਹੋਰ ਚੀਜ਼ ਨਾ ਦੱਸਣੀ ਵੀ ਚਾਹੂੰਗਾ।
ਈਵਨ ਕਿ ਨਾ ਪਿੱਛੇ ਜਿਹੇ ਮੈਂ ਕੇਸਿਸ ਦੇਖੇ ਆ, ਜਦ ਕਿ ਤੁਹਾਨੂੰ ਵੀ ਪਤਾ ਵੀ ਕਿ ਹੁਣ ਆਇਲਸ ਦਾ ਕੋਈ ਰੌਲਾ ਨਹੀਂ ਆ, ਠੀਕ ਹੈ ਨਾ, ਕੋਈ ਇੱਕ ਚੋਂ ਸਾਢੇ ਪੰਜ, ਦੋ ਚੋਂ ਸਾਢੇ sds ਲਾਉਣੇ ਸੇ ਖਤਮ ਹੋ ਗਿਆ। ਜਿਹੜੇ ਬੱਚਿਆਂ ਨੇ ਨਾ ਦੋ ਚੋਂ ਸਾਢੇ ਪੰਜ ਨਾਲ ਅਪਲਾਈ ਕੀਤਾ ਸੀਗਾ, ਉਹਨਾਂ ਦੇ ਸਪੈਸ਼ਲ ਲਿਖ ਕੇ ਆਇਆ ਕਿ you are not capable ਕਿ ਤੂੰ ਆਪਣੀ ਉੱਥੇ ਜਿਹੜੀ ਕਿ ਪੜ੍ਹਾਈ ਉੱਥੇ ਪੂਰੀ ਕਰ ਸਕੇ। ਇਹ ਵੀ ਸੱਚਾਈ ਆ, ਤੇ ਜਿਹੜੀ ਸੱਚਾਈ ਆ ਸਿਰਫ ਤੁਹਾਡੇ ਨਾਲ ਅਸੀਂ ਇਸੇ ਮੰਚ ਤੇ ਤੁਸੀਂ ਜਿਹੜੀ ਕਿ ਦੇਖ ਸਕਦੇ, ਬਾਕੀ ਨਹੀਂ ਤਾਂ ਲੜੀਆਂ ਤਾਂ ਜਿੰਨੀਆਂ ਮਰਜ਼ੀ ਦੇਖ ਲਓ ਦਿਖਾਵੇ ਵਾਲੀਆਂ, ਡਰਾਮੇਬਾਜ਼ੀ ਵਾਲੀਆਂ, ਪਰ ਉਹੀ ਗੱਲ ਆ ਨਾ, ਖਰਾਬ ਹੋਇਆ ਕੁਛ ਨਹੀਂ ਦੱਸਦਾ। ਮੇਰਾ ਤਾਂ ਜ਼ਿੰਦਗੀ 'ਚ ਇਹੀ ਤਜਰਬਾ, ਅਗਲੇ ਦੀ ਗਲਤੀ ਤੋਂ ਸਿੱਖ ਕੇ ਸਿੱਖ ਕੇ ਉਹ ਗਲਤੀ ਨਹੀਂ ਮੈਂ ਦੁਬਾਰਾ ਕਰਨੀ। ਨਹੀਂ ਤਾਂ ਜ਼ਿੰਦਗੀ ਬੜੀ ਸੌਖੀ ਹੈ, ਜੇ ਆਪ ਜਿਹੜੀ ਮੈਂ ਤਾਂ ਛੋਟੀ ਆ, ਜੇ ਆਪ ਗਲਤੀਆਂ ਕਰਕੇ ਸਿੱਖਣੀਆਂ ਸ਼ੁਰੂ ਕਰਤੀਆਂ ਤਾਂ ਜ਼ਿੰਦਗੀ ਇੱਥੇ ਲੰਘ ਲੁੰਘ ਜਾਣੀ ਆ। ਸੋ ਜੇ ਜ਼ਿੰਦਗੀ 'ਚ ਕੁਛ ਕਰਨਾ ਵਾ, ਅਗਲੇ ਦੀ ਗਲਤੀ ਤੋਂ ਸਿੱਖ ਕੇ ਉਹ ਗਲਤੀ ਨਹੀਂ ਦੁਹਰਾਉਣੀ। ਸੋ ਅੱਜ ਤੁਹਾਨੂੰ ਚੀਜ਼ਾਂ ਉਸ ਚੀਜ਼ਾਂ ਦੱਸ ਰਿਹਾ ਕਿ ਜਿਹੜੀਆਂ ਚੀਜ਼ਾਂ ਦਾ ਬਚਾਅ ਵੀ ਕਰਨਾ। ਹੁਣ ਬਾਕੀ ਉਹੀ ਚੀਜ਼ ਆ, ਅਪਲਾਈ ਯੈਸ, ਚਾਹੇ ਮੇਰਾ ਕਾਰੋਬਾਰ ਆ, ਚਾਹੇ ਮੇਰਾ ਬੱਚਾ ਵੀ ਹੋਊਗਾ ਤੇ ਮੈਂ ਤਾਂ ਯੈਸ ਡੈਫੀਨਿਟਲੀ ਹੁਣ ਅਪਲਾਈ ਕਰੂੰਗਾ, ਪਰ ਮੈਂ ਧਿਆਨ ਦਊਂਗਾ ਸਹੀ ਕੋਰਸ ਤੇ, ਸਹੀ college ਤੇ, ਕਿਉਂਕਿ ਜੇ ਇਸ ਵੇਲੇ ਰਸ਼ ਘੱਟ ਆ, ਰਸ਼ ਘੱਟ ਦਾ ਮਤਲਬ ਦਾ ਫਾਇਦਾ ਪਤਾ ਕੀ ਆ? ਮੈਨੂੰ ਵਧੀਆ college ਮਿਲ ਜਾਣਾ, ਮੈਨੂੰ ਵਧੀਆ ਕੋਰਸ ਮਿਲ ਜਾਣਾ। ਸੋ ਮੈਨੂੰ ਉਹ ਲਾਈਨਾਂ 'ਚ ਲੱਗਣ ਵਾਲਾ ਜਾਂ ਕੁਛ ਉਹ ਜੁਗਾੜ ਜਿਹੜਾ ਨਹੀਂ ਲਾਉਣਾ ਚਾਹੁੰਦਾ। ਸੋ ਅੱਜ ਦੀ ਡੇਟ 'ਚ ਰੈਲੇਵੈਂਸੀ ਬਹੁਤ ਜ਼ਰੂਰੀ ਆ। ਸੋ ਤੁਸੀਂ ਇਹ ਮੰਨ ਕੇ ਚੱਲੋ, Canada ਦੀ ਐਮਬੈਸੀ ਨੇ ਇਹਨੂੰ ਟੈਲੀਸਕੋਪ ਹੀ ਲਾਇਆ, ਬਰੀਕੀ ਦੇ ਵਿੱਚ ਜਾਂ ਛਾਨਣਾ ਲਾ ਕੇ ਜਿਹੜਾ ਕੀ ਹੈ ਰਿਜ਼ਲਟ ਦੇ ਰਹੀ ਆ। ਇੰਨੀ ਕੁ ਜ਼ਿਆਦਾ ਇਸ ਵੇਲੇ ਮੈਂ ਤਾਂ ਕਹੂੰਗਾ ਬਰੀਕੀ ਦੇ ਵਿੱਚ ਕੰਮ ਹੋ ਰਿਹਾ। ਸੋ ਜੇ ਬਰੀਕੀ 'ਚ ਕੰਮ ਹੁੰਦਾ, ਮਤਲਬ ਜੇ ਅਸੀਂ ਸੱਚੇ ਹਾਂ ਤੇ ਅਸੀਂ ਤਾਂ ਨਿਕਲ ਹੀ ਜਾਵਾਂਗੇ। ਸੋ ਇਸ ਚੀਜ਼ ਤੋਂ ਬੇਫਿਕਰ ਹੋ ਕੇ ਆਪਾਂ ਨੂੰ ਹੁਣੀ ਤੋਂ ਹੀ ਸਮਾਂ ਰਹਿੰਦੇ ਹੋਏ ਟਾਈਮਲੀ ਸਹੀ ਕੋਰਸ ਲੈ ਕੇ, ਜਿੰਨਾ ਮੇਰੀ ਉੱਥੇ ਜਾ ਕੇ ਜ਼ਿੰਦਗੀ ਬਣ ਸਕੇ, ਤੇ ਉਹ ਚੀਜ਼ ਤੇ ਫੋਕਸ ਕਰਕੇ ਜਿਹੜੀ ਕਿ ਆਪਣੀ ਜ਼ਿੰਦਗੀ ਬਣਾਉਣੀ ਚਾਹੀਦੀ। ਤੇ ਇੱਕ ਚੀਜ਼ ਹੋਰ ਅਵੇਅਰ ਕਰ ਦਵਾਂ, ਸਾਰੀ ਦੁਨੀਆ ਸਾਡੀ ਨਾ ਇਸ ਵੇਲੇ ਹੋਈ ਹੋਈ ਹੈਲਥ ਕੇਅਰ, ਹੈਲਥ ਕੇਅਰ। ਮੇਰੇ ਕੋਲ ਕੇਸਿਸ ਆਉਂਦੇ, ਆਰਟਸ ਵਾਲਾ, ਮੈਡੀਕਲ ਵਾਲਾ, non ਮੈਡੀਕਲ ਵਾਲਾ ਬੱਚਾ ਵੀ, ਸਾਰੇ ਜਾਣੇ, ਕਮਰਸ ਵਾਲਾ ਬੱਚਾ ਵੀ ਹੈਲਥ ਕੇਅਰ ਦਾ ਕੋਰਸ ਉਹਦਾ ਪੀਆਰ ਆ। ਉਹ ਯਾਰ ਭਲਿਓ ਮਾਨਸੋ, ਇੱਕ ਚੀਜ਼ ਆਪ ਸੋਚ ਕੇ ਦੇਖੋ, ਜੇ ਤੁਹਾਡੀ ਕੋਈ ਫੇਵਰੇਟ ਸਬਜ਼ੀ ਆ, ਠੀਕ ਹੈ ਨਾ, ਚਾਹੇ ਕੁਛ ਵੀ ਲਾ ਲਓ, ਇੱਕ ਕੋਈ ਵੀ ਤਰ੍ਹਾਂ ਦੀ ਸਬਜ਼ੀ ਹੈਗੀ, ਤੁਹਾਨੂੰ ਤਿੰਨੋਂ ਟਾਈਮ ਤੀਹ ਦਿਨ, ਤਿੰਨ ਸੌ ਪੈਂਹਠ ਦਿਨ ਤੁਹਾਡੀ ਮੰਮੀ ਨੇ ਦੇਣੀ ਸ਼ੁਰੂ ਕੀਤੀ, ਤੁਸੀਂ ਕੀ ਕਰੋਗੇ? ਖਾਣੀ ਛੱਡ ਦੋਗੇ। ਸੋ ਜੇ Canada ਨੂੰ ਇੱਕੋ ਤਰ੍ਹਾਂ ਦੀ ਕੈਟਾਗਰੀ ਦੇ ਵਿੱਚ ਸਾਰੇ ਬੱਚੇ ਆ ਗਏ, ਕੀ ਆਊਗਾ? ਪਹਿਲਾਂ ਤਾਂ ਇੱਥੋਂ ਤਕੜੇ ਰਿਫਿਊਜ਼ਲਾਂ ਸ਼ੁਰੂ ਹੋਏ ਨੇ। ਮੈਂ ਕਹਿੰਦਾ ਚਲੋ visa ਵੀ ਲੱਗ ਗਿਆ ਯਾਰ, ਉੱਥੇ ਜਾ ਕੇ ਕੀ ਗਾਰੰਟੀ ਆ ਸਾਰੇ ਜਾਣੇ ਫਿੱਟ ਹੋ? ਕਿ Canada ਨੂੰ ਸਿਰਫ ਹੈਲਥ ਕੇਅਰ ਹੀ ਚਾਹੀਦਾ, ਹੋਰ Canada ਨੂੰ ਕੁਛ ਨਹੀਂ ਚਾਹੀਦਾ? Canada ਨੇ ਸਿਰਫ, ਤਾਂ ਮੈਂ ਤਾਂ ਕਹੂੰਗਾ ਕਿ ਹੈਲਥ ਕੇਅਰ ਹੀ ਆਪਣੀ ਸਾਂਭਣਾ ਵਾ। Canada ਨੂੰ ਇੰਜੀਨੀਅਰ ਵੀ ਚਾਹੀਦੇ ਆ, Canada ਨੂੰ I T ਵਾਲੇ ਬੰਦੇ ਵੀ ਚਾਹੀਦੇ ਆ, Canada ਨੂੰ ਹਰ ਤਰ੍ਹਾਂ ਦਾ ਟ੍ਰੇਡ ਵਾਲਾ ਬੰਦਾ ਵੀ ਚਾਹੀਦਾ ਹੈਗਾ। ਸੋ ਕੋਰਸ ਸਹੀ ਸਮਝ ਕੇ ਲਓ। ਤੇ ਇਹ ਵੀ ਦੱਸ ਦੇਵਾਂ, Canada ਨੂੰ ਬਿਜ਼ਨਸ ਵਾਲੇ ਬੰਦੇ ਵੀ ਚਾਹੀਦੇ ਯਾਰ। ਬੇ ਬਿਜ਼ਨਸ ਦੇ ਸਕਿੱਲਸ ਨਹੀਂ ਹੈਗੇ, ਕੋਈ ਕਾਰੋਬਾਰ ਨਹੀਂ ਚੱਲ ਸਕਦਾ। ਸੋ ਜਿਨ੍ਹਾਂ ਨੇ ਬਿਜ਼ਨਸ ਦੀਆਂ ਪੜ੍ਹਾਈਆਂ ਕੀਤੀਆਂ ਜਾਂ ਹੁਣ ਕਰਨਗੇ, ਬੜਾ ਦਿਲ 'ਚ ਡਰ ਆ, ਪਤਾ ਨਹੀਂ ਪੀਆਰ ਹੋਣੀ। ਉਹ ਕਿਉਂ ਨਹੀਂ ਹੋਣੀ? ਸਗੋਂ ਉਹਨਾਂ ਵਾਸਤੇ ਤਾਂ ਜ਼ਿਆਦਾ, ਕਿਉਂਕਿ ਉਹਨਾਂ ਦੀ ਜੌਬ ਰੈਲੇਵੈਂਸੀ, ਜੌਬ ਐਕਸਪੀਰੀਅੰਸ ਦੇ ਪੁਆਇੰਟ ਬਣਨੇ, ਕਿਉਂਕਿ ਜਦੋਂ ਸਾਡੇ ਬੱਚੇ ਦਾ ਟਿਮ ਹਾਰਟਨ, ਮੈਕਡੋਨਲਡ 'ਚ ਲੱਗੇ ਆ, ਰੈਸਟੋਰੈਂਟ 'ਚ ਲੱਗੇ ਆ, ਉਹ ਉਹਨਾਂ ਦਾ ਐਕਸਪੀਰੀਅੰਸ ਉਹ ਛੇਤੀ ਬਣਦਾ ਵਾ ਬਿਜ਼ਨਸ ਸਟੱਡੀ। ਸੋ ਤੁਹਾਡੀ ਵਿਨ ਵਿਨ ਸਿਚੁਏਸ਼ਨ ਆ। ਸੋ ਗਿਵ ਅਪ ਕਰਨ ਦੀ ਬਜਾਏ, ਉਹ ਭੇਡ ਚਾਲ ਦੇ ਲੱਗਣ ਦੀ ਬਜਾਏ, ਆਪਣੀ ਪ੍ਰੋਫਾਈਲ ਤੇ ਫੋਕਸ ਕਰਕੇ ਤੁਸੀਂ ਜਿਹੜੀ ਆਪਣੀ ਜ਼ਿੰਦਗੀ ਜਿਹੜੀ ਕੀ ਹੈ ਜ਼ਰੂਰ ਬਣਾ ਸਕੋਗੇ।
ਬਿਲਕੁਲ ਜੀ। ਸੋ ਇਹ ਵੀ ਇੰਪੋਰਟੈਂਟ ਟਿਪਸ ਨੇ ਤੀਰਥ ਜੀ ਦੇ, ਇਹ ਵੀ ਜ਼ਰੂਰ ਜ਼ਿਹਨ 'ਚ ਰੱਖਣ ਦੀ ਲੋੜ ਹੈ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਤੋਂ ਪਹਿਲਾਂ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਤੁਸੀਂ ਸੰਪਰਕ ਕਰੋ ਤੇ Canada ਲਈ ਅਪਲਾਈ ਕਰੋ। Thank you so much.